ਤਿੰਸਾ ਬੋ ਅੱਜ ਮੀਂਹ ਵਰਦੇ ਜੇ ਕਿੱਧਰ ਸੰਗਤ ਆਈਆਂ ਵਾ ਬਿਲਕੁਲ ਗੜੀਆਂ ਹੋਈਆਂ ਆ ਜਿਹੜੀ ਆਪਣੀ ਹੈਗੀ ਹੈ ਨਾ ਪਰ bari ਦਬਾਬ ਨਹਿਰ ਇਹਦਾ ਕੁੰਜਰਪੋਲੇ ਜਿਹੜਾ ਹਾਂਜੀ ਇਹ ਆ ਵੇਖ ਮੇਰਾ ਵੀਰ ਦਿਖਾੜਾ ਸਾਰੇ ਦਾਰੇ ਨਾ ਬੰਦ ਕੀਤੇ ਆ ਵੇਖ ਚੰਗੀ ਤਰ੍ਹਾਂ ਦਿਖਾੜਾ ਇਹ ਸਵੇਰ ਦੇ ਫੋਨ ਵੀ ਬੜੇ ਕੀਤੇ ਆ ਵੀ ਇਹ ਦਰ ਖੋਲ ਦੋ ਨਹੀਂ ਤੇ ਪਿੱਛੇ ਬਿਲਕੁਲ ਉਪਰੋਂ ਦੀ ਵੇ ਨਹਿਰ ਵਗਾ ਮੇਰਾ ਵੀਰ ਕੰਡਿਆਂ ਦੇ ਉੱਪਰ ਉੱਪਰ ਹੋ ਗਈ ਆ ਕਿਸ ਵੇਲੇ ਵੀ ਟੁੱਟ ਕੇ ਇਧਰ ਦਹਾਵੀਆਂ ਪੰਜਾਵਾਂ ਪੰਡਾ ਦਾ ਨੁਕਸਾਨ ਜਿਹੜਾ ਹੋਣਾ ਹੀ ਹੋਣਾ ਜਦੋਂ ਇਹ ਟੁੱਟ ਗਈ ਤੇ ਬਿਲਕੁਲ ਟੁੱਟਣ ਦੀ ਕੰਗਾਰ ਤੇ ਆ ਆ ਹੁਣ ਸਾਡੇ ਆਉਣ ਤੇ ਇਹਨਾਂ ਨੇ ਇੱਕ ਦਰ ਛੱਡਿਆ ਤੇ ਇਥੋਂ ਮੈਂ ਦੂਜੇ ਬੰਦਿਆਂ ਨੂੰ ਪੁੱਛਿਆ ਉਹ ਕਹਿੰਦਾ ਅਸੀਂ ਆਖਿਆ ਸੀ ਵੀ ਛੱਡੋ ਤੇ ਸਾਡੇ ਗੱਲ ਪੈਂਦੇ ਆ ਤੇ ਹੁਣ ਇਹਨਾਂ ਦੇ ਡੈਮ ਤੇ ਆ ਡੈਮ ਇਹਨਾਂ ਦਾ ਵਿਖਾ ਮੇਰਾ ਵੀ ਆ ਜਣਾ ਇਹ ਡੈਮ ਵਾਲੇ ਜਿਹੜੇ ਮਾਲਕ ਇਹਨਾਂ ਨਾਲ ਗੱਲਬਾਤ ਕਰਦੇ ਆ ਇੱਕ ਦੋ ਦਰ ਹੋਰ ਛੱਡੋ ਨਹੀਂ ਤੇ ਪਿੱਛੇ ਜਿਹੜੇ 10-20 ਪਿੰਡ ਬੰਗਵਣੀ ਹੋ ਗਿਆ ਇਧਰ ਕੁੰਜਰ ਹੋ ਗਿਆ ਸਹਾਰੀ ਹੋ ਗਿਆ ਕਿੰਨੇ ਕ ਪਿੰਡ ਆ ਜਿਹੜੇ 10 20 30 ਪਿੰਡ ਸਾਰਿਆਂ ਪਿੰਡਾਂ ਚ ਪਾਣੀ ਜਿਹੜਾ ਵਾ ਪਾਣੀ ਨਾ ਡੁੱਬ ਜਾਣਾ ਤਾਂ ਫੇਰ ਇਹ ਬਾਦ ਉਹ ਬਾਦ ਵਿੱਚ ਟੁੱਟ ਜੀਵੇ ਵੱਜਣੀ ਨਹੀਂ ਆ ਭਾਵੇਂ ਹਜ਼ਾਰਾਂ ਬੰਦੇ ਕੱਢੇ ਬੈਠੇ ਤੇ ਕਿ ਇਹਨਾਂ ਦੀ ਮੈਂ ਕਿਹਨਾਂ ਗੈਰ ਜ਼ਿੰਮੇਵਾਰੀ ਆ ਵੀ ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਿ ਪਿੱਛੇ ਕਿੰਨਾ ਭਮੀ ਆਉਂੜਿਆ ਤਾਂ ਵੀ ਇਹਨਾਂ ਦਰਕ ਬੰਦ ਕੀਤੇ ਆ ਦੇ ਕਿਸੇ ਵੇਲੇ ਵੀ ਟੁੱਟ ਸਕਦੀ ਆ ਉਹ ਮੈਂ ਤਾਂ ਵੀਰਾਂ ਨੂੰ ਹੋਰ ਵੀ ਜਨਾ ਵੀ ਜੇ ਨਹੀਂ ਛੱਡਦੇ ਤਾਂ ਹੋਰ ਭੈਣ ਭਰਾ ਕੁੰਜਰਪੁਰ ਤੇ ਅਸੀਂ ਖੜੇ ਆ ਤੇ ਇੱਥੇ ਇਕੱਠੇ ਹੋ ਉਹ ਦੇ ਨਾਲ ਕੋ ਆ ਦਰ ਖੁੱਲੇ ਕਰਾਈਏ ਤਾਂ ਜੋ ਪਿਛਲੇ ਪਿੰਡ ਸਾਡੇ 10ਵੀਂ 30 ਪਿੰਡ ਬੱਸ ਸਕਣ